ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਹਿ ਵਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਆਂ ਨਵੀਂ ਵੀਡੀਓ ਦੀ ਸ਼ੁਰੂਆਤ ਕਰਨ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਭੈਣ ਭਾਈਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਕੱਲ੍ਹ ਵਾਲੀ ਵੀਡੀਓ ਤੇ ਇੰਨੇ ਸੋਹਣੇ ਸੋਹਣੇ ਕਮੈਂਟ ਕਰੇ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ। ਹਾਂਜੀ, ਇੱਥੇ ਸ਼ਾਮ ਦਾ ਟਾਈਮ ਆ, ਸਵੇਰ ਦੇ ਲੱਗੇ ਹੋਏ ਆ ਕੰਮਾਂ ਕਾਰਾਂ ਦੇ ਵਿੱਚ, ਕਿਉਂਕਿ ਜੀ ਆਪਾਂ ਨੇ ਬੀਜਣਾ ਸੀਗਾ ਲਸਣ ਸਵੇਰੇ, ਉਹ ਸਾਫ਼ ਕਰਿਆ ਤੇ ਬਾਕੀ ਡੇਲੀ ਦੇ ਕੰਮ ਹੋ ਜਾਂਦੇ ਆ। ਕੱਲਾ ਕੱਲਾ ਬੀ ਵਿੱਚੋਂ ਨਾ ਮੋਟਾ, ਮਤਲਬ ਗੱਠੀ ਦੇ ਵਿੱਚੋਂ ਕੱਢਣਾ ਹੁੰਦਾ। ਤੇ ਉਧਰ ਬਹਾ ਤਾ ਜਿੱਥੇ ਬੀਜਣਾ, ਉੱਥੇ ਸਹਿ ਦਾ ਪਾਪਾ ਲੱਗਿਆ ਹੋਇਆ ਵੱਟਾਂ ਪਾਉਣ ਤੇ ਉਹ ਬੀਜਣਾ। ਕਈ ਦਿਨ ਦੇ ਘੋਲ ਹੋਈ ਜਾਂਦੀ ਹੈ ਬੀਜਣ ਦੀ। ਤੇ ਹਾਲੇ ਮੈਂ ਸਿਰ ਧੋਣਾ, ਮੈਂ ਸਵੇਰੇ ਡਾਈ ਉਹ ਲਾਈ ਸੀਗੀ ਮਹਿੰਦੀ ਜੀ, ਤੇ ਧੋਣਾ ਹਾਲੇ। ਤੇ ਇੱਥੇ 4 ਵੱਜ ਚੁੱਕੇ ਨੇ। ਮੈਂ ਲੱਗੀ ਹੋਈ ਸੀਗੀ ਇੱਥੇ ਅਲਮਾਰੀ ਸਾਫ਼ ਕਰਨ, ਹਨਾ। ਅਲਮਾਰੀ ਦੇ ਵਿੱਚ ਏਦਾਂ ਹੈ ਵੀ ਕੱਪੜੇ ਬਹੁਤ ਜ਼ਿਆਦਾ ਹੋਏ ਪਏ ਸੀਗੇ ਤੇ ਰੱਖਣ ਨੂੰ ਜਗ੍ਹਾ ਨਹੀਂ ਸੀਗੀ, ਬਹੁਤ ਖਿਲਰੇ ਪਏ ਸੀਗੇ ਕੱਪੜੇ। ਤੇ ਨਾ ਮੈਂ ਹੁਣ ਉਹਦੇ ਵਿੱਚੋਂ ਸਾਰੇ ਕੱਪੜੇ ਜਿਹੜੇ ਪੁਰਾਣੇ ਸੀ, ਨਹੀਂ ਪਾਉਂਦੇ ਹੈਗੇ ਬੱਚੇ, ਉਹ ਸਾਰੇ ਕੱਢੇ ਨੇ ਵੀ ਚਲੋ ਦੇ ਦਾਂਗੇ ਕਿਸੇ ਨੂੰ, ਛੋਟੇ ਬੱਚਿਆਂ ਨੂੰ ਜਿਹੜੇ ਨਾ ਤੰਗ ਹੋ ਗਏ। ਬਾਕੀ ਜਸਕਰਨ ਆਇਆ ਨਹਾ ਕੇ ਹੁਣ ਇੱਧਰ ਆ। ਤੇ ਇਹ ਲੱਗਿਆ ਹੋਇਆ ਪੱਗ ਬੰਨ੍ਹਣ ਹੁਣ। ਦਮਾਲਾ ਬੰਨ੍ਹਣਾ ਕਿ ਪੱਗ?
ਦਮਾਲਾ।
ਤੇ ਹੁਣ ਤਾਂ ਜੀ ਠੰਡ ਹੋ ਗਈ, ਸ਼ਾਮ ਨੂੰ ਠੰਡ ਹੋ ਜਾਂਦੀ ਹੈ ਤੇ ਮੋਟੇ ਕੱਪੜੇ ਪੈਂਦੇ ਨੇ, ਹਨਾ ਜਸਕਰਨ?
ਮੈਂ ਤਾਂ ਕੱਛੇ 'ਚ।
ਹੁਣ ਕੱਛਾ ਪਾਇਆ ਨਹਾ ਕੇ, ਹੁਣ ਇਹਨੇ ਭੱਜਣ ਜਾਣਾ ਤਾਂ ਕੱਛਾ ਪਾਇਆ, ਕਹਿੰਦਾ ਮੈਂ ਤਾਂ ਕੱਛੇ 'ਚ ਆ। ਕੱਛਾ ਤਾਂ ਪਾਇਆ ਤਾਂ ਗਰਾਊਂਡ 'ਚ ਜਾਣਾ, ਗਰਾਊਂਡ 'ਚ ਜਾਣਾ, ਬੂਟ ਵਗੈਰਾ ਪਾਏ ਨੇ। ਤੇ ਆਹ ਕੰਬਲ ਕੱਢੇ ਹੋਏ ਨੇ ਦੋ ਹੁਣ।
ਖਿੱਚ, ਖਿੱਚ।
ਪਿੱਛੇ ਨੂੰ ਹੋ। ਪਿੱਛੇ ਨੂੰ ਹੋ।
ਚੱਲ, ਚੱਲ।
ਮੋਬਾਈਲ ਨਾ ਛੱਡੀ।
ਟੱਚ ਮੈਂ ਮਕਾਲਸ਼।
ਚੱਲ ਆ ਜਾ। ਤੇ ਕੰਬਲ, ਰਾਤ ਨੂੰ ਠੰਡ ਲੱਗਦੀ ਆ, ਅਸੀਂ ਤਾਂ ਕੰਬਲ ਕੱਢ ਲਏ। ਬਸ ਜੀ ਹੁਣ ਸਰਦੀਆਂ ਵਾਲੇ ਕੱਪੜੇ ਨਿਕਲਣਗੇ ਹੌਲੀ ਹੌਲੀ, ਥੋੜ੍ਹੇ ਥੋੜ੍ਹੇ ਕਰਕੇ ਕੱਢੀ ਜਾਣੇ ਨੇ। ਐ ਜੇ ਬਾਹਰ ਜਗ੍ਹਾ ਹੋਊਗੀ ਤਾਂ ਹੀ ਰੱਖ ਹੋਣੇ ਨੇ, ਵਿੱਚੋਂ ਕੱਢ ਕੇ ਵੀ ਬੈੱਡਾਂ ਦੇ। ਬਸ ਆਪਣਾ ਤਾਂ ਭੈਣਾਂ ਦਾ ਇਹੀ ਕੰਮ ਨਹੀਂ ਮੁੱਕਦਾ, ਸਰਦੀਆਂ ਦੇ ਵਿੱਚ ਬਾਹਰ ਕੱਢ ਲਓ, ਗਰਮੀਆਂ ਦੇ ਵਿੱਚ ਵਿੱਚ ਰੱਖ ਲਓ ਕੱਪੜਿਆਂ ਨੂੰ, ਕਦੇ ਰੱਖ ਲਓ, ਕਦੇ ਕੱਢ ਲਓ, ਬਸ ਇਹੀ ਕੁਛ ਚੱਲੀ ਜਾਂਦਾ, ਹਨਾ। ਚਲੋ ਜੀ, ਇੱਧਰਲੀ ਅਲਮਾਰੀ ਤਾਂ ਸੈੱਟ ਕਰਤੀ, ਹੁਣ ਜਸਕਰਨ ਨਾਲ ਖਾਨਾ ਲੱਗੀ ਹੋਈ ਸੀ ਮੈਂ ਸੈੱਟ ਕਰਨ। ਇਹਦੇ ਕੱਪੜੇ ਕੱਢੇ ਨੇ ਜਿਹੜੇ ਛੋਟੇ ਹੋ ਗਏ, ਇਹਦੇ ਨਹੀਂ ਆਉਂਦੇ ਹੈਗੇ। ਤੇ ਆਪਾਂ ਬੱਚੇ ਹੈਗੇ ਨੇ ਇੱਥੇ ਛੋਟੇ ਛੋਟੇ ਬਹੁਤ, ਮਤਲਬ ਉਧਰ ਟਿਊਬਵੈੱਲਾਂ ਤੇ ਬੈਠੇ ਨੇ, ਉਹਨਾਂ ਨੂੰ ਦੇ ਦਾਂਗੇ, ਪਾ ਕੇ ਹੰਢਾ ਲੈਣਗੇ। ਆਹੋ, ਮੋਟਰਾਂ ਤੇ, ਟਿਊਬਵੈੱਲਾਂ ਤੇ। ਤੇ ਸਹਿਜਪ੍ਰੀਤ ਦੇ ਹੋ ਗਏ, ਉਹ ਦੇਣੇ ਸੀਗੇ।
ਮੈਂ ਨਾ ਕੱਪੜੇ ਰੱਖਦੀ ਨਹੀਂ ਹੁੰਦੀ ਹੈਗੀ ਬੱਚਿਆਂ ਦੇ, ਮੈਂ ਦੇ ਦਿੰਦੀ ਹੁੰਦੀ ਹਾਂ। ਕੀ ਫਾਇਦਾ ਜੇ ਪਾਉਣੇ ਤਾਂ ਹੈ ਨਹੀਂ ਬੱਚਿਆਂ ਨੇ, ਹਨਾ। ਫਿਰ ਚਲੋ ਕੋਈ ਹਨਾ ਦਿੰਦੇ ਹੁੰਦੇ ਸਾਫ਼ ਸਾਫ਼, ਜਿਹੜੇ ਵਧੀਆ ਹੋਣ, ਮਤਲਬ ਬੱਚਾ ਪਾ ਕੇ ਹੰਢਾ ਵੀ ਲਵੇ, ਉਹ ਕੱਪੜੇ ਦਿੰਦੇ ਹੁੰਦੇ ਆਪਾਂ, ਫਟੇ ਹੋਏ ਨਹੀਂ ਦਿੰਦੇ ਹੈਗੇ।
ਬਾਕੀ ਫਟੇ ਹੋਏ ਬਹੁਤ।
ਕੱਲ੍ਹ ਵਾਲਾ ਭਾਈ ਆ ਗਿਆ।
ਇੱਧਰ ਨੂੰ ਦੇਖ।
ਲਓ ਜੀ, ਫੇਰ ਮਿਲਦੇ ਤੁਹਾਨੂੰ, ਦਿਖਾਉਂਦੇ ਆਪਾਂ। ਬਾਹਰ ਅੱਜ ਪੇਂਟ ਵੀ ਕਰਿਆ ਜਸਕਰਨ ਨੇ।
ਆ ਉਹਨੂੰ ਦਿਖਾਉਣਾ।
ਆਪਾਂ ਭਾਂਡੇ ਚਿਣਨ, ਮੈਂ ਭਾਂਡੇ ਵੀ ਚਿਣੇ ਜਾਵਾਂ ਹਨਾ ਹੁਣ, ਫਿਰ ਧਾਰ ਚੋਣ ਜਾਣਾ ਆਪਾਂ ਨੇ। ਤੇ ਭਾਂਡੇ ਦੇਖ ਲਓ ਕਿੰਨੇ ਇਕੱਠੇ ਹੋਏ ਪਏ ਸੀ, ਟੋਕਰਾ ਭਰ ਜਾਂਦਾ ਸਾਡਾ ਰੋਜ਼, ਟੋਕਰਾ ਭਰ ਕੇ ਭਾਂਡੇ ਹੋ ਜਾਂਦੇ। ਇੰਨੇ ਕਰਦੇ ਨੇ ਬੱਚੇ ਥੋੜ੍ਹੇ ਥੋੜ੍ਹੇ, ਮਾੜਾ ਜਿਹਾ ਪਾਣੀ ਪੀ ਜਾਂਦੇ ਨੇ, ਗਲਾਸ ਰੱਖ ਦਿੰਦੇ ਨੇ, ਬਾਹਲੇ ਗਲਾਸ ਕਰਦੇ ਨੇ। ਤੇ ਨਾਲੇ ਆਪਾਂ ਨੇ ਤੜਕਾ ਲਾਤਾ ਇੱਧਰ, ਆਪਣੀ ਅੱਜ ਬਣਾਈ ਆ ਕੜ੍ਹੀ ਬੜੀਆਂ ਪਾ ਕੇ ਸੋਇਆਬੀਨ ਦੀਆਂ, ਤੇ ਬਸ ਉਹ ਵੀ ਰਿੱਝ ਗਈ। ਤੇ ਮੈਂ ਤੜਕਾ ਲਾਤਾ, ਮੈਂ ਕਿਹਾ ਵੀ ਧਾਰਾਂ ਚੋਣ ਤੋਂ ਪਹਿਲਾਂ ਪਹਿਲਾਂ ਬਣ ਜੂਗੀ। ਤੇ ਬਸ ਹੁਣ ਆਪਾਂ ਗੈਸ ਬੰਦ ਕਰਕੇ ਜਾਵਾਂਗੇ ਥੱਲੇ ਨੂੰ। ਆਹ ਪਲੇਟ ਤਾਂ ਲੈ ਕੇ ਆਉਣੀ ਆ, ਦੁੱਧ ਤੇ ਦੇਵਾਂਗੇ। ਤੇ ਕਹਿਣ ਨੂੰ ਅਗਲਾ ਕਹਿ ਦਿੰਦਾ ਹੈ ਨਾ ਵੀ ਛੋਟੀ ਜਿਹੀ ਤਾਂ ਫੈਮਿਲੀ ਆ, ਇੰਨਾ ਕੰਮ ਕਿਹੜਾ ਹੈ। ਤੇ ਭਾਂਡੇ ਹੀ ਦੇਖ ਲਓ ਸਾਡੇ, ਟੋਕਰਾ ਭਰ ਕੇ ਹੋ ਜਾਂਦਾ ਰੋਜ਼। ਸਗੋਂ ਜਿੰਨੀ ਛੋਟੀ ਫੈਮਿਲੀ ਓਨਾ ਵੱਧ ਹੋ ਜਾਂਦਾ। ਇੱਕ ਕਰਨਾ ਇਕੱਲੇ ਨੇ ਹੁੰਦਾ, ਬੱਚੇ ਤਾਂ ਬਸ ਮਾੜਾ ਮੋਟਾ ਹੀ ਕਰਦੇ ਨੇ, ਉਹ ਵੀ ਜਿੱਦਣ ਉਹਨਾਂ ਜੀ ਕਰੇ ਉਦਣ ਹੀ ਕਰਾਉਂਦੇ ਨੇ, ਨਹੀਂ ਨਹੀਂ। ਬਸ ਸ਼ਾਮ ਨੂੰ ਤਾਂ ਦਿਨ ਖੜਦਾ ਹੀ ਨਹੀਂਗਾ, ਬਹੁਤ ਛੇਤੀ ਹਨੇਰਾ ਹੁੰਦਾ। ਤੇ ਬਸ ਹੁਣ ਤਾਂ ਚਲੋ ਹਨੇਰਾ ਜਿਹਾ ਹੋ ਜਾਣਾ। ਹਾਲ ਸਾਹਿਬ ਦਾ ਪਾਪਾ ਕਹਿੰਦਾ ਸੀ, ਕਹਿੰਦਾ ਲਸਣ ਕੱਢ ਦਿੰਦੇ ਵੀ ਲਾ ਦਿੰਦੇ ਆਪਾਂ, ਕਿਆਰੀ ਤਾਂ ਉਹਨਾਂ ਨੇ ਲੋਟ ਕਰ ਲਈ, ਥੋੜ੍ਹਾ ਥੋੜ੍ਹਾ ਕਰਕੇ ਲਾ ਦਿੰਦੇ ਜਿੰਨੇ ਕੁ ਸਿਆੜ ਲੱਗਦੇ ਨੇ, ਦੇਖਦੇ ਆ ਜਾ ਕੇ। ਤੇ ਮੇਥੇ ਆਪਣੇ ਘਰ ਦੇ ਪਏ ਨੇ, ਉਹ ਵੀ ਬੀਜਾਂਗੇ। ਆ ਦੇਖੋ, ਘਰ ਦੇ ਆਪਾਂ ਨੇ ਰੱਖੇ ਹੋਏ ਸੀਗੇ ਮੇਥੇ, ਇਹੀ ਬੀਜ ਦੇਣਾ। ਬਹੁਤ ਜ਼ਿਆਦਾ ਮੇਥੇ ਹੋਏ ਸੀ ਪਿਛਲੇ ਸਾਲ ਆਪਣੇ, ਤੇ ਇਹੀ ਵੀ ਬੀਜਾਂਗੇ। ਧਨੀਏ ਦਾ ਵੀ ਘਰੇ ਪਿਆ ਸੀ ਆਪਣੇ, ਉਹ ਵੀ ਬੀਜਿਆ। ਬਾਕੀ ਪਾਲਕ ਦਾ ਵੀ ਹਲੇ ਮਿਲਿਆ ਨਹੀਂ ਆਪਾਂ ਨੂੰ ਇੱਥੋਂ, ਉਹ ਹਾੜੀਏ ਜਾਣਾ ਪਊ ਜਾਂ ਮਾਛੀਵਾੜੇ ਸਾਹਿਬ ਤੋਂ ਲੈ ਕੇ ਆਉਣਾ ਪੈਣਾ, ਦੇਖਦੇ ਆ।
ਸਰੋਂ ਤਾਂ ਆਪਣੇ ਹੋ ਗਈ, ਥੋੜ੍ਹੀ ਬੀਜੀ ਹੋਈ ਆ। ਸਾਗ ਜੋ ਮਸਾਂ ਸਾਗ ਹੋਣਾ ਆਪਣੇ, ਹਨਾ, ਤੇ ਸਾਗ ਹੋ ਜਵੇ ਚੱਲ, ਫਿਰ ਇੱਕ ਦੋ ਦਿਨ ਨਿਸ਼ਾ ਰਹਿੰਦੀ ਹੈ ਦਾਲ ਸਬਜ਼ੀ ਦੀ। ਜੋ ਜੋ ਸਾਗ ਨੂੰ ਤੜਕਾ ਲਾਈ ਚਲੋ, ਸਵਾਦ ਬਣੀ ਜਾਂਦਾ। ਸਾਗ ਬੱਚੇ ਵੀ ਤਰਸੇ ਪਏ ਨੇ ਸਾਗ ਨੂੰ। ਜਸਕਰਨ ਕਿੱਦਣ ਦਾ ਕਹਿੰਦਾ, "ਮੰਮੀ ਸਾਗ ਹੋ ਗਿਆ, ਸਾਗ ਹੋ ਗਿਆ," ਐਂ ਕਰੀ ਜਾਂਦਾ। ਵੈਸੇ ਮੁੱਲ ਤਾਂ ਆਉਂਦਾ, ਆਪਾਂ ਉਹ ਨਹੀਂ ਲੈਂਦੇ। ਆਪਾਂ ਤੁਹਾਨੂੰ ਪਤਾ ਹੀ ਆ, ਆਪਾਂ ਦਾਲ ਸਬਜ਼ੀ ਕੋਈ ਮਤਲਬ ਦਾਲਾਂ ਤਾਂ ਲੈਂਦੇ ਹਾਂ, ਸਬਜ਼ੀ ਕੋਈ ਵੀ ਮੁੱਲ ਦੀ ਨਹੀਂ ਲੈਂਦੇ ਹੈਗੇ। ਜਿੰਨਾ ਹੋ ਸਕੇ ਓਨਾ ਘਰੇ ਬੀਜਦੇ ਆ। ਵੀ ਸਪਰੇਹਾਂ, ਕੀ ਫਾਇਦਾ ਸਪਰੇਹਾਂ ਦੀ ਸਬਜ਼ੀ ਖਾ ਕੇ। ਹੁਣ ਅਸੀਂ ਸਿਆਲਾਂ 'ਚ ਵੀ ਬਸ ਘਰੇ ਬੀਜਾਂਗੇ ਸਭ ਕੁਛ, ਕੁਛ ਵੀ ਮੁੱਲ ਨਹੀਂ ਲੈ ਕੇ ਆਉਂਦੇ ਹੈਗੇ। ਜਦੋਂ ਹੋਊ ਉਦੋਂ ਸਹੀ। ਜਿਵੇਂ ਹੁਣ ਪਿੱਛੇ ਗਰਮੀਆਂ 'ਚ ਕਿੰਨੇ ਕਰੇਲੇ, ਘਈਏ ਘੁਈਏ ਸਾਰਾ ਕੁਛ ਸੀਗਾ ਹਨਾ, ਤੇ ਪਰ ਆਪਾਂ ਨੇ ਮੁੱਲ ਨਹੀਂ ਲੈ ਕੇ ਖਾਧੇ ਹੈਗੇ। ਜਿੱਦਣ ਹੋਊਗਾ ਉੱਦਣ। ਹੁਣ ਵੀ ਕਰੇਲੇ ਲੱਗਦੇ ਨੇ ਆਪਣੇ। ਤੇ ਇਹ ਬਣ ਗਈ ਸਬਜ਼ੀ ਆਪਣੀ ਕੜ੍ਹੀ। ਆਪਾਂ ਬਣਾਉਂਦੇ ਹੁੰਦੇ ਹਾਂ ਮੇਥੇ ਪਾ ਕੇ, ਮੇਥੀ ਦਾਣਾ ਪਾ ਕੇ। ਮੇਥੀ ਰਹਿੰਦੀ ਹੈ ਹਲੇ ਮੇਰੇ ਪਾਉਣ। ਅੱਜ ਆਪਾਂ ਨੇ ਸੋਇਆਬੀਨ ਦੇ ਬੜੀਆਂ ਪਾਤੀਆਂ ਵਿੱਚ। ਆਪਣੀ ਤਾਂ ਮੇਥੀ ਮੁੱਕਣ ਵਾਲੀ ਹੈ, ਪੀਸੀ ਹੋਈ ਕਸਤੂਰੀ ਮੇਥੀ। ਚਲੋ ਹੁਣ ਤਾਂ ਆਪਣੇ ਦੂਸਰੀ ਹੋ ਜਾਊਗੀ। ਬੀਜੀ ਹੋਈ ਹੈ, ਦੇਖਦੇ ਆ ਉੱਗਦੀ ਆ ਕਿ ਨਹੀਂ। ਤੁਹਾਨੂੰ ਅੱਜ ਬਾਹਰ ਦਾ ਦਿਖਾਉਂਦੇ ਆਪਾਂ। ਜਸਕਰਨ ਲੱਗਿਆ ਹੋਇਆ। ਹਾਂ, ਕਿਹਨੇ ਲਿਆਂਦੀ ਉਹਨੇ? ਹਾਂ। ਲਓ ਜੀ, ਰਿੱਝ ਰਹੀ ਹੈ ਆਪਣੀ ਕੜ੍ਹੀ ਤੇ ਢੱਕ ਦਿੰਦੇ ਆ। ਬਸ ਹੁਣ ਆਪਾਂ ਧਾਰ ਚੋਣੇ ਚੱਲਦੇ ਆ। ਜਿਹਦੇ 'ਚ ਕੱਲ੍ਹ ਆਪਾਂ ਨੇ ਉਹ ਬਣਾਏ ਸੀਗੀਆਂ ਪੂਰੀਆਂ, ਉਹਦੇ ਵਿੱਚ ਫਿਰ ਤੇਲ ਪਿਆ ਸੀ, ਉਹਦੇ ਵਿੱਚ ਤੜਕਾ ਲਾਤਾ ਮੈਂ। ਤੇ ਮੇਥੇ ਆਪਾਂ ਬੀਜਾਂਗੇ ਤੇ ਆਹ ਭਾਂਡੇ ਫੇਰ ਹੋ ਗਏ। ਤੇ ਜਸਕਰਨ ਦੇਖੋ ਉੱਥੇ ਲੱਗਿਆ ਹੋਇਆ। ਆਹ ਦੇਖੋ, ਜਸਕਰਨ ਨੇ ਕਰਿਆ ਕਲਰ। ਕੂਲਰ ਦੇ ਥੱਲੇ ਜਰ ਜਿਹੀ ਪੈਣ ਲੱਗ ਗਈ ਸੀ, ਫਿਰ ਬਲੈਕ ਕਲਰ ਕਰਤਾ, ਇੱਧਰ ਸਟੈਂਡ ਨੂੰ ਕਰਤਾ ਤੇ ਕੂਲਰ ਨੂੰ ਕਰਤਾ। ਬਸ ਇਹ ਕੂਲਰ ਆਪਾਂ ਥੱਲੇ ਲਾ ਦੇਣਾ ਤੇ ਥੱਲੇ ਰੱਖਾਂਗੇ ਇਹਨੂੰ। ਜਾਲੀ ਜੂਲੀਆਂ ਸਾਫ਼ ਕਰਕੇ, ਸਾਫ਼ ਤਾਂ ਕਰਤੀ, ਬਸ ਪਾਣੀ ਵੀ ਇਹਦਾ ਸੁਕਾਤਾ। ਹੁਣ ਤਾਂ ਠੰਡ ਹੋ ਗਈ ਨਾ, ਬਸ ਹੁਣ ਥੱਲੇ ਲਾ ਦੇਣਾ ਆਪਾਂ ਨੇ, ਲੈ ਜਾਣਾ ਥੱਲੇ, ਉੱਥੇ ਰੱਖ ਦਾਂਗੇ। ਦੇਖੋ ਬਾਹਰ ਦਾ ਮੌਸਮ। ਚੱਲੀਏ ਧਾਰ ਚੋਣ।
ਹਾਂਜੀ, ਇੱਥੇ ਮੈਂ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਆ ਕੇ ਧਾਰ ਚੋਈ ਤੇ ਧਾਰ ਆਪਾਂ ਚੋ ਕੇ ਦੁੱਧ ਰੱਖਤਾ ਸੀਗਾ। ਤੇ ਉਸ ਤੋਂ ਬਾਅਦ ਇਹ ਲਸਣ ਆਪਾਂ ਨੇ ਇੱਥੇ ਬੈਠ ਕੇ ਸਮਾਰਿਆ ਸੀਗਾ। ਕੱਲੇ ਕੱਲੇ ਮਤਲਬ ਪੋਥੀ ਕਰੀ ਐਨ ਸਮਾਰ ਕੇ ਮੋਟਾ ਮੋਟਾ ਬੀਜ ਕੱਢਿਆ ਵਿੱਚੋਂ ਜਿਹੜਾ ਬੀਜਣਾ ਸੀਗਾ। ਤੇ ਜਿਹੜਾ ਬਰੀਕ ਹੁੰਦਾ ਉਹ ਆਪਾਂ ਦਾਲ ਸਬਜ਼ੀ ਦੇ ਵਿੱਚ ਪਾਉਣ ਨੂੰ ਰੱਖ ਲੈਂਦੇ ਹੁੰਦੇ ਹਾਂ। ਤੇ ਇਹ ਵਿੱਚੋਂ ਨਿਕਲਿਆ ਉਹਦੇ ਫੂਸ, ਤੇ ਇਹੀ ਮੈਂ ਇਕੱਠਾ ਕਰ ਰਹੀ ਸੀਗੀ। ਮੈਂ ਕਿਹਾ ਵੀ ਇਕੱਠਾ ਕਰਕੇ ਨਾ ਧੂਣੀ ਬਾਲੀ ਸੀਗੀ, ਪਸ਼ੂਆਂ ਨੂੰ ਸ਼ਾਮ ਨੂੰ ਧੂਣੀ ਲਾਉਂਦੇ ਹੁੰਦੇ ਆ ਨਾ ਆਪਣੇ, ਮੱਛਰ ਹਲੇ ਗਿਆ ਨੀਗਾ, ਪਸ਼ੂਆਂ ਨੂੰ ਤੰਗ ਕਰਦਾ, ਮੱਖ ਜਿਹੀ ਹੁੰਦੀ ਆ, ਫਿਰ ਧੂਣੀ ਸਾਨੂੰ ਰੋਜ਼ ਲਾਉਣੀ ਪੈਂਦੀ ਆ। ਤੇ ਉਹਦੇ ਉੱਤੇ ਰੱਖ ਦੂੰਗੀ ਇਹ ਸਾਰਾ ਇਕੱਠਾ ਕਰਕੇ ਤੇ ਨਾਲੇ ਜਲ ਜੂਗਾ। ਜੇ ਪਿਆ ਰਿਹਾ ਸਵੇਰ ਨੂੰ ਫਿਰ ਹਵਾ ਵਗੈਰਾ ਆ ਗਈ, ਇਹਨੇ ਸਾਰੇ ਕਿਤੇ ਉੱਡ ਜਾਣਾ। ਮੈਂ ਕਿਹਾ ਚਲੋ ਇਹ ਪਹਿਲਾਂ ਚੱਕਦਾ ਤੇ ਫਿਰ ਉਸ ਤੋਂ ਬਾਅਦ ਹੀ ਹੋਰ ਕੰਮ ਕਰੂੰਗੀ। ਤੇ ਹਲੇ ਪਾਣੀ ਵਗੈਰਾ ਵੀ ਪਿਲਾਉਣਾ ਸੀਗਾ। ਮੈਂ ਕਿਹਾ ਚੱਲ ਇਹਨੇ ਪੱਠੇ ਖਾ ਲੈਣਗੀਆਂ ਵੀ ਉਸ ਤੋਂ ਬਾਅਦ ਪਾਣੀ ਪਿਲਾਉਂਦੇ ਹਾਂ। ਸਹਿਜ ਦੇ ਪਾਪਾ ਹਲੇ ਬਾਹਰ ਹੀ ਲੱਗੇ ਹੋਏ ਸੀਗੇ ਕਿਆਰੀ ਸਾਫ਼ ਕਰਨ, ਕਿਉਂਕਿ ਜੀ ਕੱਲ੍ਹ ਨੂੰ ਆਪਾਂ ਨੇ ਲਸਣ ਬੀਜਣਾ, ਉਹ ਕਿਆਰੀ ਤਿਆਰ ਕਰ ਰਹੇ ਨੇ। ਬਹੁਤ ਟਾਈਮ ਲੱਗ ਜਾਂਦਾ ਲਸਣ ਵਗੈਰਾ ਬੀਜਣ ਨੂੰ ਤੇ ਕਿਆਰੀ ਤਿਆਰ ਕਰਨ ਨੂੰ। ਤੇ ਬਸ ਉਹ ਮੈਂ ਨਾ ਧੂਣੀ 'ਤੇ ਰੱਖਤਾ ਸੀਗਾ ਤੇ ਇਹ ਆਈ ਸੀਗੀ ਫੂਸ ਜਿਹਾ ਚੱਕਣ, ਮੈਂ ਕਿਹਾ ਚੱਲ ਇਹ ਵੀ ਪਾ ਦਈਏ ਹੁਣ ਸਾਰਾ ਹੀ ਛਿਲਕਾ। ਤੇ ਧੂਣੀ ਨੇ ਉੱਤੇ ਰੱਖਣ ਨਾਲ ਨਾ ਧੂੰਆਂ ਬਹੁਤ ਜ਼ਿਆਦਾ ਹੋ ਗਿਆ ਸੀਗਾ। ਜਦੋਂ ਮੈਂ ਛਿਲਕਾ ਰੱਖ ਕੇ ਆਈ ਨਾ, ਉਹਨੇ ਬਹੁਤ ਜ਼ਿਆਦਾ ਧੂੰਆਂ ਕਰਤਾ। ਫਿਰ ਮੈਨੂੰ ਇੱਦਾਂ ਸੀਗਾ ਵੀ ਫਟਾਫਟ ਮੈਂ ਨਾ ਆਹ ਚਾ ਕੇ ਫੂਸ ਪਾ ਦਾਂ ਤੇ ਧੂਣੀ ਨੂੰ ਬੁਝਾ ਦਾਂ ਥੋੜ੍ਹੀ ਜਿਹੀ ਪਾਣੀ ਪਾ ਕੇ। ਤੇ ਮੈਂ ਤਾਂ ਹੀ ਉਹਨੂੰ ਵਾਰ ਵਾਰ ਦੇਖ ਰਹੀ ਸੀਗੀ, ਅੱਗ ਕਾਫੀ ਚੜ੍ਹ ਗਈ ਸੀ ਲਸਣ ਜੇ ਨੂੰ। ਤੇ ਬਸ ਹੁਣ ਆਹ ਸਾਰੇ ਫੂਸ ਜਿਹੇ ਚੱਕ ਕੇ ਵੀ ਉਹਦੇ ਉੱਤੇ ਪਾ ਦੂੰਗੀ। ਇੱਕ ਲਖਤ ਧੂੰਆਂ ਬਹੁਤ ਜ਼ਿਆਦਾ ਹੋ ਜਾਂਦਾ। ਪਹਿਲਾਂ ਹੌਲੀ ਹੌਲੀ ਮਘਦੀ ਸੀ, ਜਦੋਂ ਮੈਂ ਫੂਸ ਰੱਖਿਆ ਨਾ ਉਹਦੇ ਨਾਲ ਧੂੰਆਂ ਬਹੁਤ ਜ਼ਿਆਦਾ ਫੈਲ ਗਿਆ ਸੀ। ਅੱਗੇ ਦਿਖਾਉਂਦੇ ਤੁਹਾਨੂੰ। ਤੇ ਆਪਾਂ ਆਹ ਸਾਰੇ ਕੂੜਾ ਪਾ ਲਈਏ ਟੋਕਰੇ ਦੇ ਵਿੱਚ, ਤਸਲੇ ਦੇ ਵਿੱਚ ਪਾ ਕੇ ਸੁੱਟ ਆਈਏ। ਬਸ ਆਪਾਂ ਨੇ ਇੱਥੇ ਉਹ ਸਫਾਈ ਕਰਤੀ। ਹੁਣ ਆਪਾਂ ਗਾਹਾਂ ਅੱਗੇ ਤੁਹਾਨੂੰ ਦਿਖਾਉਂਦੇ ਹਾਂ, ਬਾਹਰ ਵੀ ਗੇੜਾ ਕਢਾਉਂਦੇ ਹਾਂ ਤੁਹਾਡਾ ਖੇਤ ਦੇ ਵਿੱਚ, ਜਿੱਥੇ ਆਪਾਂ ਨੇ ਕਿਆਰੀ ਤਿਆਰ ਕਰੀ ਹੈ। ਦੇਖੋ ਅੱਗ ਕਿੰਨੀ ਭਾਂਬੜਾਂ ਜਿਹੇ ਵਾਂਗੂ ਮੱਚ ਪਈ। ਇੱਕ ਲਖਤ ਭਾਂਬੜ ਜਿਹਾ ਨਿਕਲ ਗਿਆ ਸੀਗਾ ਫੂਸ ਦਾ। ਤੇ ਆਪਾਂ ਨਾ ਹੁਣ ਥੋੜ੍ਹਾ ਜਿਹਾ ਇਹਨੂੰ ਪਾਣੀ ਪਾ ਕੇ ਬੁਝਾ ਦਾਂਗੇ ਤਾਂ ਜੋ ਧੂੰਆਂ ਜਿਹਾ ਹੋਈ ਜਾਊਗਾ ਤੇ ਬੁਝ ਜੂਗੀ। ਧੂੰਆਂ ਨਾਲ ਨਾ ਫਿਰ ਮੱਛਰ ਜਿਹਾ ਵੀ ਉੱਡ ਜਾਂਦਾ, ਫਿਰ ਬਹਿ ਜਾਂਦੀਆਂ ਨੇ ਰਾਤ ਨੂੰ ਆਰਾਮ ਨਾਲ। ਥੋੜ੍ਹੇ ਚਿਰ ਹੁੰਦਾ ਮੱਖੀ ਜਿਹੀ, ਫਿਰ ਤਾਂ ਚਲੇ ਜਾਂਦੀ ਹੈ। ਤੇ ਪੱਖਾ ਵੀ ਆਪਾਂ ਬੰਦ ਕਰ ਦਾਂਗੇ। ਲਓ ਜੀ, ਮੈਂ ਕਿਹਾ ਹੁਣ ਚਲੋ ਸਵੀਟੀ ਨੂੰ ਦੁੱਧ ਪਿਲਾ ਦਈਏ। ਤੇ ਇੱਥੇ ਬੰਨੀ ਹੁੰਦੀ ਆ ਭੂਰੇ ਤੇ, ਵੀ ਚੱਲ ਭੂਰੇ ਤੇ ਬਹਿ ਜੂਗੀ। ਦੇਖ ਕਿਵੇਂ ਲਿਪਟੀ ਪਈ ਆ। ਖੜ ਜਾ, ਖੋਲ ਦੇ ਹੁਣ। ਬਟੇ ਪਾਈ ਪਈ ਆ। ਖੜ ਜਾ, ਇਹਦੇ ਵਿੱਚ ਪੀ, ਇਹ ਚ ਪੀ ਲੈ। ਥੋੜਾ ਪਾਣੀ ਪਾ ਕੇ ਪਤਲਾ ਜਿਹਾ ਕਰਕੇ ਪਿਲਾ ਦਿੰਦੇ ਹੁੰਦੇ ਇਹਨੂੰ। ਤੇ ਭੂਰੇ ਤੇ ਤਾਂ ਬੈਠੀ ਨਹੀਂ, ਉਹ ਜਾ ਕੇ ਬਹਿ ਗਈ ਮਿੱਟੀ ਤੇ। ਭੂਰਾ ਕਾਹਦੇ ਵਾਸਤੇ ਵਿਛਾਇਆ ਤੈਨੂੰ? ਕਿਵੇਂ ਬਟੇ ਪਾਏ ਨੇ ਸੰਗਲੀ ਨੇ।
ਤੇ ਕਤੂਰੇ ਦੇਖ ਲਓ, ਉਹਨਾਂ ਨੂੰ ਮਿੱਟੀ 'ਚ ਲਈ ਬੈਠੀ ਹੈ। ਸਾਰੇ ਇੱਥੇ ਮਿੱਟੀ ਪਾ ਦੀ। ਉਰੇ ਐ ਸੀਗਾ ਵੀ ਚੱਲ ਉਰੇ ਹਵਾ ਹੁਵਾ ਨਹੀਂ ਲੱਗਦੀ ਹੈਗੀ, ਮਤਲਬ ਬੈਠੇ ਰਹਿੰਦੇ ਨੇ ਉਰੇ, ਤਾਂ ਉਰੇ ਬਿਠਾਉਂਦੇ ਆ। ਹਾਲੇ ਅੱਖਾਂ ਨਹੀਂ ਖੁੱਲੀਆਂ ਹੈਗੀਆਂ ਨਾ, ਅੱਖਾਂ ਬੰਦ ਨੇ। ਦੇਖੋ, ਐਡੇ ਐਡੇ ਹੋ ਗਏ। ਦੇਖੋ। ਮਿੱਟੀ 'ਚ ਲਵੇੜ ਤੇ। ਸਵੀਟੀ, ਇਹ ਕੀ ਕੀਤਾ? ਲਵੇੜ ਕੇ ਧਰਤੇ, ਗੰਦੇ ਕਰਕੇ ਧਰਤੇ। ਤੇ ਆਪਾਂ ਨੇ ਇਹ ਸੇਲ ਕਰ ਦੇਣੇ, ਰੱਖਣੇ ਨਹੀਂਗੇ। ਸਵੀਟੀ ਹੈਗੀ ਆਪਣੇ ਕੋਲ, ਆਪਾਂ ਤਿੰਨੋਂ ਦੇ ਦੇਣੇ। ਜੇ ਕਿਸੇ ਨੇ ਲੈਣੇ ਤਾਂ ਸੰਪਰਕ ਕਰ ਲਿਓ। ਹਾਂਜੀ, ਆਪਾਂ ਤੁਹਾਨੂੰ ਨੰਬਰ ਦਿੰਦੇ ਆ ਤੇ ਸੰਪਰਕ ਕਰ ਲਿਓ, ਆਪਾਂ ਨੇ ਇਹ ਸੇਲ ਕਰ ਦੇਣੇ ਆ। ਹੈ ਸਵੀਟੀ, ਲੈ ਲੈ ਲੈ, ਰੱਖਣੇ ਨਹੀਂਗੇ। ਨੰਬਰ ਹੈਗਾ 9914435291। ਇਸ ਨੰਬਰ ਤੇ ਸੰਪਰਕ ਕਰ ਲਿਓ ਜੇ ਕਿਸੇ ਨੇ ਲੈਣੇ। ਰੱਖ ਦੀ। ਹਾਂ, ਪੀ ਲਿਆ ਜੇ? ਬਸ ਘੁੰਮਿਆ ਘੁੰਮਿਆ, ਮੈਂ ਨਹੀਂ ਚੱਕਦੀ ਹੈਗੀ, ਨਹੀਂ ਚੱਕਦੀ। ਘੁੰਮਿਆ ਜੇ ਬਸ, ਚੱਕਣ ਨਹੀਂ ਦਿੰਦੀ ਹੈਗੀ। ਚੱਲ ਉਧਰ, ਉਹ ਨਹੀਂ ਲੈ ਕੇ ਜਾਂਦੀ ਕਿਤੇ। ਨਹੀਂ ਲੈ ਕੇ ਜਾਂਦੀ। ਜਾ ਘੁੰਮਿਆ ਘੁੰਮਿਆ, ਜਾ ਭੱਜ। ਪਾਣੀ ਪਿਲਾਉਣਾ ਹਲੇ, ਪਾਣੀ ਪਿਲਾਉਂਦੇ ਆ। ਪਾਣੀ ਰਹਿ ਗਿਆ ਬਸ, ਪਾਣੀ ਪਿਲਾ ਦਈਏ। ਇੱਕ ਗੁੱਟੀ ਬਹੁਤ ਹੁੰਦੀ ਹੈ।
ਹਾਂਜੀ, ਆਪਾਂ ਨੇ ਇਹ ਜਿਹੜੀ ਸਾਹਮਣੇ ਕੈਰੀ ਦਿਖਾਈ ਹੈ ਮੈਂ ਤੁਹਾਨੂੰ ਮੇਰੇ ਬੈਕ ਸਾਈਡ ਇੱਧਰ, ਤੇ ਉਹ ਸਾਰੀ ਤਿਆਰ ਕਰ ਲਈ ਲਸਣ ਦੇ ਲਈ। ਸਾਰੀ ਦਿਹਾੜੀ ਲੱਗ ਗਈ। ਇਸ ਦਾ ਲਸਣ ਦਾ ਬੀਜ ਕੱਢਿਆ, ਵਿੱਚ ਇਹ ਕਿਆਰੀ ਤਿਆਰ ਕਰੀ। ਬਿਲਕੁਲ ਤਿਆਰ, ਕਿਆਰੀ ਆਪਣੀ ਤਿਆਰ ਹੋ ਚੁੱਕੀ ਹੈ ਤੇ ਕੱਲ੍ਹ ਨੂੰ ਆਪਾਂ ਲਸਣ ਬੀਜਾਂਗੇ, ਉਹ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਕੱਲ੍ਹ ਵਾਲੀ। ਤੇ ਅੱਜ ਤਾਂ ਬਸ ਲਸਣ ਸਮਾਰ ਹੋਇਆ ਤੇ ਕਿਆਰੀ ਤਿਆਰ ਹੋਈ ਆ। ਅਤੇ ਇੱਧਰ ਦੇਖੋ, ਇਹ ਆਪਣੇ ਹੋ ਗਿਆ ਸਰ੍ਹੋਂ ਹੋ ਗਈ ਸਾਗ ਲਈ। ਅਤੇ ਬਸ ਹੁਣ ਦੇਖਦੇ ਹਾਂ, ਇੱਕ ਅੱਧੇ ਦਿਨ ਦੇ ਵਿੱਚ ਸਾਗ ਵੀ ਬਣਾਵਾਂਗੇ। ਬੱਚੇ ਵੀ ਸਾਗ ਸਾਗ ਕਰੀ ਜਾਂਦੇ ਨੇ ਅਤੇ ਉਹਨਾਂ ਨੂੰ ਪਹਿਲਾਂ ਪਹਿਲਾਂ ਸ਼ੌਂਕ ਹੁੰਦਾ, ਜਦੋਂ ਫਿਰ ਡੇਲੀ ਬਣਨ ਲੱਗ ਜਾਂਦਾ ਥੋੜ੍ਹੇ ਦਿਨਾਂ ਬਾਅਦ ਫਿਰ ਅੱਕ ਜਾਂਦੇ ਨੇ। ਹੁਣ ਐਂ ਆ ਵੀ ਨਵਾਂ ਨਵਾਂ ਆਉਣਾ ਨਾ ਸਾਗ, ਪਹਿਲੀ ਵਾਰ ਬਣਾਵਾਂਗੇ ਅਤੇ ਹਾਲੇ ਉਹਨਾਂ ਚਾਅ ਚੜ੍ਹਿਆ ਪਿਆ। ਹੁਣ ਤਾਂ ਰੋਜ਼ ਸਾਗ ਮੰਗ ਲੈਂਦੇ, ਮੰਮੀ ਕਦ ਹੋਊ ਸਰ੍ਹੋਂ, ਇੱਦਾਂ ਹੀ ਕਰੀ ਜਾਂਦੇ ਨੇ। ਬਸ ਦੇਖਦੇ ਹਾਂ ਹੁਣ ਇੱਕ ਅੱਧੇ ਦਿਨ ਵਿੱਚ ਤੋੜ ਕੇ ਵੀ ਬਣਾਵਾਂਗੇ। ਬਾਕੀ ਜੀ ਆਪਾਂ ਵੀਡੀਓ the and ਵੀ ਇੱਥੇ ਕਰਦੇ ਹਾਂ, ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।